Sukhpal Khaira ਦੇ ਪ੍ਰਵਾਸੀ ਭਾਈਚਾਰੇ ਤੇ ਦਿੱਤੇ ਬਿਆਨ ਨੂੰ ਲੈ ਕੇ ਲਗਾਤਾਰ ਸਿਆਸਤ ਭਖਦੀ ਜਾ ਰਹੀ ਹੈ। ਖਾਸ ਕਰਕੇ Ludhiana ਦੇ ਪ੍ਰਵਾਸੀ ਭਾਈਚਾਰੇ ਨੇ ਡਟ ਕੇ ਇਸ ਦਾ ਵਿਰੋਧ ਕੀਤਾ ਹੈ। ਇੱਕ ਪਾਸੇ ਜਿੱਥੇ ਪਹਿਲਾਂ ਭਾਜਪਾ ਦਫ਼ਤਰ ਦੇ ਵਿੱਚ ਵਿਰੋਧ ਕੀਤਾ ਗਿਆ ਅਤੇ ਸਰਪੰਚ ਲਈ ਪ੍ਰਵਾਸੀ ਭਾਈਚਾਰੇ ਨੇ ਇਸ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ, ਉੱਥੇ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਕਾਰੋਬਾਰ ਕਰਨ ਵਾਲੇ ਪ੍ਰਵਾਸੀ ਭਾਈਚਾਰੇ ਅਤੇ ਆਗੂਆਂ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ ਹੈ। ਇਸ ਦੌਰਾਨ ਟੀਐਸ ਮਿਸ਼ਰਾ ਨੇ ਕਿਹਾ, Sukhpal Khaira ਨੇ ਜੋ ਬਿਆਨ ਦਿੱਤਾ ਹੈ, ਬਹੁਤ ਹੀ ਜ਼ਿਆਦਾ ਨਿੰਦਨਯੋਗ ਹੈ।
ਜੀ, ਮੈਂ TR Mishra, national president, Atal Purvanchal Audyogik Vikas Parishad, industry association ਦਾ ਮੈਂ ਕਈ ਚੇਅਰਮੈਨ। ਅੱਜ ਕਾਨਫਰੰਸ ਰੱਖੀ ਹੈ ਕਿਉਂਕਿ ਮੈਂ ਪੂਰਵਾਂਚਲ ਵਿਕਾਸ ਪਾਰਟੀ ਦਾ ਚੇਅਰਮੈਨ ਵੀ ਹਾਂ, ਤੇ ਇਸ ਕਰਕੇ ਕੱਲ੍ਹ ਜਦੋਂ ਸਾਨੂੰ ਇਹ ਨਿਊਜ਼ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਸੰਗਰੂਰ ਦੇ ਜਿਹੜੇ ਉਮੀਦਵਾਰ ਹੈ ਸੁਖਪਾਲ ਸਿੰਘ ਖਹਿਰਾ ਸਾਹਿਬ, ਉਹਨਾਂ ਨੇ ਸਰੇਆਮ ਇਹ ਕਿਹਾ ਹੈ ਕਿ ਹਾਂ, ਪੂਰਵਾਂਚਲੀਆਂ ਨੂੰ ਉੱਤਰ ਪ੍ਰਦੇਸ਼ ਜਾਂ ਬਿਹਾਰ ਵਾਲੇ ਨੂੰ ਇੱਥੇ ਰਹਿਣ ਨਹੀਂ ਦੇਣਾ ਚਾਹੀਦਾ, ਇੱਥੇ ਕੋਈ ਪ੍ਰਾਪਰਟੀ ਨਹੀਂ ਖਰੀਦਣੀ ਦੇਣੀ ਚਾਹੀਦੀ ਹੈ, ਇੱਥੇ ਇਹਨਾਂ ਨੇ ਕੋਈ ਵੋਟਰ ਕਾਰਡ, I card ਨਹੀਂ ਬਣਨ ਦੇਣਾ ਚਾਹੀਦਾ, ਇੱਕ ਨਵਾਂ ਕਾਨੂੰਨ ਬਣਾਉਣਾ ਚਾਹੀਦਾ ਕਿ ਜਿਹੜੇ ਕਿ ਦੂਜੇ ਪ੍ਰਦੇਸ਼ਾਂ ਤੋਂ ਇੱਥੇ ਆਉਂਦੇ ਨੇ ਉਹਨਾਂ ਨੂੰ ਕੋਈ ਹੱਕ ਨਾ ਮਿਲੇ। ਇਹਦਾ ਮਤਲਬ ਹੈ ਕਿ ਇਹ ਭਾਰਤ ਨੂੰ ਜਾਂ ਇੰਡੀਆ ਨੂੰ ਤੋੜਨ ਦੀ ਆਪਣਾ ਸਾਜ਼ਿਸ਼ ਕਰ ਰਹੇ ਨੇ ਕਿ ਜਿਹਦੇ ਨਾਲ ਫਿਰ ਆਪਣਾ ਫਿਰ ਕੋਈ ਸਾਂਪਰਦਾਇਕ ਦੰਗਾ ਹੋਵੇ, ਕੋਈ ਨਾ ਕੋਈ ਆਪਣਾ ਲੜਾਈ ਹੋਵੇ। ਅੱਜ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਹਾਂ ਖਹਿਰਾ ਸਾਹਿਬ ਨੂੰ ਕਿ ਅੱਜ 1.5 ਕਰੋੜ ਅਸੀਂ ਹੈਗੇ ਨੇ ਨਾਨ ਪੰਜਾਬੀ ਇੱਥੇ, 7 ਕਰੋੜ ਦੀ ਤੁਹਾਡੀ ਆਬਾਦੀ ਹੈ, 1.5 ਕਰੋੜ ਨੂੰ ਤੁਸੀਂ ਵਾਪਸ ਭੇਜ ਦੋਗੇ ਤੇ ਕੀ ਪੂਰੇ ਇੰਡੀਆ 'ਚ ਜੇ ਤੁਹਾਡੇ 10 ਕਰੋੜ ਪੰਜਾਬੀ ਭਰਾ ਹੋਣਗੇ, ਉਹਨਾਂ ਨੂੰ ਬੁਲਾ ਕੇ ਇੱਥੇ ਸਾਂਭ ਸਕਦੇ ਹੋ? ਇਹਦਾ ਮਤਲਬ ਕੀ ਹੈ? ਤੁਸੀਂ ਦੰਗਾ ਭੜਕਾਉਣ ਦੀ ਕੋਸ਼ਿਸ਼ ਕਰਦੇ ਹੋ, ਤੁਸੀਂ ਸਾਂਪਰਦਾਇਕਤਾ ਲਾਉਣਾ ਚਾਹੁੰਦੇ ਹੋ। ਇਸ ਕਰਕੇ ਅਸੀਂ ਅੱਜ ਇਹਨਾਂ ਨੂੰ ਵਾਰਨਿੰਗ ਦੇ ਰਹੇ ਤੁਹਾਡੇ ਥਰੂ ਕਿ ਜੇ 2 ਦਿਨਾਂ 'ਚ ਇਹਨਾਂ ਨੇ ਮਾਫੀ ਨਾ ਮੰਗੀ ਤੇ ਅਸੀਂ ਇਹਨਾਂ ਦੇ ਜਿਹੜੇ ਹੈਗੇ ਨੇ, ਚਾਹੇ ਰਾਹੁਲ ਗਾਂਧੀ ਹੋਣ, ਚਾਹੇ ਮੱਲਿਕਾ ਅਰਜੁਨ ਖੜਗੇ ਹੋਣ, ਚਾਹੇ ਕੋਈ ਵੀ ਇਹਨਾਂ ਦਾ ਲੀਡਰ ਆਊਗਾ, ਇਹਨਾਂ ਦਾ ਵੀ ਜਿੱਥੇ ਅਸੀਂ ਦੇਖਾਂਗੇ ਉੱਥੇ ਇਹਨਾਂ ਦਾ ਘਿਰਾਓ ਕਰਾਂਗੇ, ਇਹਨਾਂ ਦਾ ਵਿਰੋਧ ਕਰਾਂਗੇ। ਔਰ ਪੂਰੇ ਪੰਜਾਬ 'ਚ ਅਸੀਂ ਤੁਹਾਡੇ ਰਾਹੀਂ ਕਹਿ ਰਹੇ ਹਾਂ ਸਾਰੇ ਭਰਾਵਾਂ ਨੂੰ ਕਿ ਕਾਂਗਰਸ ਨੂੰ ਦਾ ਬਾਈਕਾਟ ਕਰੋ ਔਰ ਕਾਂਗਰਸ ਨੂੰ ਹਰਾਓ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।